ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਲੰਗ ਮਹੱਲਾ ਨਾਵਾ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਚੇਤਨਾ ਹੈ ਤਉ ਚੇਤ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਮੁਲਕ ਦੀ ਰੱਖਿਆ ਕਰਨ ਵਾਸਤੇ ਦਿੱਲੀ ਵਿੱਚ ਜਾ ਕੇ ਆਪਣਾ ਸੀਸ ਵਾਰਿਆ, ਸਾਹਿਬ ਕਲਗੀਧਰ ਜੀ ਨੂੰ ਬਚਨ ਕੀਤੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਗਰੀਬ ਨਵਾਜ਼ ਜੀ ਦੇ ਪਾਸ ਜਦੋਂ ਕਸ਼ਮੀਰੀ ਬ੍ਰਾਹਮਣ ਆਏ ਸਨ, ਉਸ ਵਕਤ ਸਾਧ ਸੰਗਤ ਜੀ ਸਤਿਗੁਰੂ ਅੰਤਰਜਾਮੀ ਇਹਨਾਂ ਦੀ ਫਰਿਆਦ ਸੁਣ ਰਹੇ ਸਨ। ਕਲਗੀਧਰ ਮਹਾਰਾਜ ਸਾਹਿਬ ਭਾਈ ਗਿਆਨ ਸਿੰਘ ਜੀ ਨੇ ਲਿਖਿਆ ਹੈ, ਬਾਲਕ ਅਵਸਥਾ 'ਚ ਬੱਚਿਆਂ ਦੇ ਨਾਲ ਮਹਾਰਾਜ ਸਾਹਿਬ ਤੀਰ ਕਮਾਨ ਹੱਥ ਵਿੱਚ ਸੀ, ਬਾਲ ਲੀਲਾ ਕਰਦੇ ਹੋਏ ਸ਼ਸਤਰ ਵਿੱਦਿਆ ਦਾ ਅਭਿਆਸ ਬੱਚਿਆਂ ਨੂੰ ਵੀ ਸਿਖਾਉਂਦੇ ਸੀ, ਆਪ ਵੀ ਕਰਦੇ ਸਨ। ਉਸ ਵੇਲੇ ਨਵੇਂ ਦੇਸ਼ ਦੇ ਆਦਮੀ ਆਏ ਵੇਖ ਕੇ ਪਰਦੇਸੀ, ਜਿਨ੍ਹਾਂ ਦੇ ਬਸਤਰ ਫਟੇ ਹੋਏ ਹੈ, ਸਰੀਰ ਬਹੁਤ ਭੁੱਖੇ ਤੇ ਲਿੱਸੇ, ਬਹੁਤ ਕਮਜ਼ੋਰ ਹੋਏ ਹਨ, ਜਿਨ੍ਹਾਂ ਦੇ ਬਹੁਤ ਬੁਰੇ ਹਾਲ ਹੈ, ਗੁਰੂ ਸਾਹਿਬ ਦੇ ਬੂਹੇ ਅੱਗੇ ਖੜੋਤੇ ਵੇਖੇ। ਮਹਾਰਾਜ ਸਾਹਿਬ ਜੀ ਉਸ ਵੇਲੇ ਦੀਵਾਨ 'ਚ ਆਏ, ਸਾਰੀ ਸੰਗਤ ਨੇ ਗੁਰੂ ਸਾਹਿਬ ਦਾ ਸਤਿਕਾਰ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਸੀਸ ਰੱਖ ਕੇ ਸਾਹਿਬ Guru_Gobind_Singh ਸਾਹਿਬ ਜੀ ਬਾਲਕ ਅਵਸਥਾ 'ਚ ਉਸ ਵਕਤ 9 ਸਾਲ ਦੀ, 9ਵਾਂ ਸਾਲ ਚੜ੍ਹਿਆ ਸੀ ਆਪ ਜੀ ਨੂੰ, ਉਸ ਵਕਤ ਖੜੋਤੇ ਹਨ ਤੇ ਪੁੱਛਦੇ ਹਨ, ਪਿਤਾ ਜੀ ਸਤਿਗੁਰੂ ਜੀ, ਆਪ ਕਰਨ ਕਾਰਨ ਸਮਰੱਥ ਹੋ, ਇਹ ਜਿਹੜੇ ਲੋਕ ਹਨ ਇਹ ਪਰਦੇਸੀ ਲੱਗਦੇ ਆ ਤੇ ਦੁਖੀ ਲੱਗਦੇ, ਕਿੱਥੋਂ ਦੇ ਹਨ? ਤੇ ਮਹਾਰਾਜ ਨੇ ਕਿਹਾ ਇਹ ਕਸ਼ਮੀਰ ਦੇ ਹਨ। ਸੁਣ ਕੇ ਮਹਾਰਾਜ ਨੇ ਅੱਗੇ ਬੇਨਤੀ ਕੀਤੀ, ਮਹਾਰਾਜ ਇਹਨਾਂ ਦੀ ਕੀ ਫਰਿਆਦ ਆਪ ਅੱਗੇ? ਸਤਿਗੁਰਾਂ ਨੇ ਕਿਹਾ ਇਸ ਵਕਤ ਔਰੰਗਜ਼ੇਬ ਜ਼ਾਲਮ ਬਾਦਸ਼ਾਹ ਜ਼ੁਲਮ ਕਰ ਰਿਹਾ ਹੈ, ਆਪਣੀ ਪਰਜਾ ਨੂੰ ਹਿੰਦੂ ਮੁਸਲਮਾਨ ਨੂੰ ਇੱਕੋ ਜਿਹਾ ਜਾਣ ਕੇ ਨਿਆਂ ਨਹੀਂ ਕਰਦਾ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਇਹਨਾਂ ਦੇ ਕਸ਼ਮੀਰ ਵੱਲੋਂ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ ਹੈ। ਕਸ਼ਮੀਰ ਦੇ ਇਲਾਕੇ ਵਿੱਚ ਇੱਕ ਦਿਨ ਅਫਗਨ ਸ਼ੇਰ ਸੂਬੇ ਨੂੰ ਹੁਕਮ ਦਿੱਤਾ ਸੀ, ਉਸ ਨੇ 1.25 ਮਣ ਜੰਝੂ ਲਾਹ ਕੇ ਰੋਟੀ ਦੁਪਹਿਰ ਦੀ ਖਾਧੀ ਸੀ। ਇਹ ਵੇਖ ਲਓ ਅੰਦਾਜ਼ਾ ਕਿੰਨੇ ਕੁ ਆਦਮੀ, ਕਿੰਨੇ ਕੁ ਹਜ਼ਾਰ ਆਦਮੀਆਂ ਨੂੰ ਮੁਸਲਮਾਨ ਉਹਨ ਬਣਾ ਲਿਆ ਸੀ ਇੱਕ ਦਿਨ ਵਿੱਚ। ਇਹ ਫਿਰ ਉਸ ਸੂਬੇ ਤੋਂ ਇਜਾਜ਼ਤ ਲੈ ਕੇ ਇਹਨਾਂ ਨੇ ਅਮਰਨਾਥ 'ਚ ਤਪੱਸਿਆ ਕੀਤੀ। ਅਮਰਨਾਥ ਦੇ ਵਿੱਚੋਂ ਇਹਨਾਂ ਨੂੰ ਪੱਤਰਿਕਾ ਮਿਲੀ ਹੈ ਕਿ ਹੁਣ ਕੋਈ ਰਾਖਿਆ ਕਰਨ ਉਹਨੂੰ ਸਮਰੱਥ ਨਹੀਂ, ਇਹ ਸਾਡੇ ਪਾਸ ਆਏ ਹਨ।
ਇਹ ਸੁਣ ਕਰਕੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਇਹਨਾਂ ਦੀ ਰੱਖਿਆ ਕਿਵੇਂ ਹੋ ਸਕਦੀ ਹੈ? ਦਸਮ ਪਾਤਸ਼ਾਹ ਨੂੰ ਪੁੱਛਿਆ। ਮਹਾਰਾਜ ਕਹਿਣ ਲੱਗੇ, ਕੋਈ ਮਹਾਂਪੁਰਖ ਆਪਣਾ ਸੀਸ ਮੁਲਕ ਤੋਂ ਦੀ ਵਾਰੇ, ਉਹਨਾਂ ਦਾ ਖੂਨ ਧਰਤੀ ਤੇ ਜਦੋਂ ਡੁੱਲੇ ਤੇ ਫੇਰ ਧਰਮ ਦੁਨੀਆ 'ਚ ਕਾਇਮ ਹੋਵੇ, ਤੇ ਤਾਂ ਇਹ ਹਿੰਦ ਦੀ ਰੱਖਿਆ ਹੋ ਸਕਦੀ, ਬਚਾਅ ਹੋ ਸਕਦਾ ਹੈ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ, ਮਹਾਰਾਜ ਸਾਨੂੰ ਆਗਿਆ ਹੈ। ਮਹਾਰਾਜ ਕਹਿੰਦੇ, ਤੁਹਾਡੇ ਪਰਖਣ ਵਾਸਤੇ ਦੀਵਾਨ ਸਜਿਆ ਹੋਇਆ ਹੈ, ਕਹੋ ਤੁਸੀਂ। ਕਹਿਣ ਲੱਗੇ, ਮਹਾਰਾਜ ਇਹ ਤਰਲੋਕੀ 'ਚ ਵੇਖੀਏ, ਗੁਰੂ ਨਾਨਕ ਸਾਹਿਬ ਦੇ ਨੌਵੇਂ ਥਾਂ ਆਪ ਹੋ, ਇਹੋ ਜਿਹਾ ਆਪ ਜੈਸਾ ਕੋਈ ਮਹਾਂਪੁਰਖ ਨਹੀਂ ਹੈ। ਆਪ ਤਰਲੋਕੀ ਆਪਦੇ ਹੱਥ ਹੈ, ਸਰਬ ਕਲਾ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ। ਜੇ ਮਹਾਰਾਜ ਆਪਦੇ ਸੀਸ ਦਿੱਤਿਆਂ ਹੋਇਆਂ ਇਹਨਾਂ ਗਰੀਬਾਂ ਦੀ ਰੱਖਿਆ ਹੋ ਸਕਦੀ ਹੈ, ਐਦੂੰ ਪਰੇ ਹੋਰ ਫਾਇਦੇਮੰਦ ਕਿਹੜੀ ਚੀਜ਼ ਹੈ? ਸੁਣ ਕੇ ਮਹਾਰਾਜ ਸਾਹਿਬ ਬੜੇ ਖੁਸ਼ ਹੋਏ, ਕਹਿਣ ਲੱਗੇ, ਸ਼ਾਬਾਸ਼, ਤੁਹਾਡੀ ਪਰਖ ਕਰ ਰਹੇ ਸੀ, ਲਓ ਅਸੀਂ ਆਪਣਾ ਸੀਸ ਜਾ ਕੇ ਦਿੰਦੇ ਹਾਂ, ਤੁਸੀਂ ਇਹ ਪੰਥ ਨੂੰ ਗੁਰੂ ਨਾਨਕ ਦੇ ਧਰਮ ਚਲਾਏ ਨੂੰ ਕਾਇਮ ਰੱਖੋਗੇ, ਕੁਰਬਾਨੀ ਕਰੋਗੇ ਤੇ ਰੱਖਿਆ ਕਰੋਗੇ। ਇਉਂ ਕਹਿ ਕੇ ਗੁਰੂ ਮਹਾਰਾਜ ਸਾਹਿਬ ਜੀ ਤਿਆਰ ਹੋ ਕੇ, ਜਿਨ੍ਹਾਂ ਦੀ ਬਾਬਤ ਆਪ ਕਲਗੀਧਰ ਨੂੰ ਬਚਿੱਤਰ ਨਾਟਕ 'ਚ ਲਿਖਿਆ ਹੈ, ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ। ਇਉਂ ਧਰਮ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੀ ਹਿੰਦ ਦਾ ਬੋਝ ਆਪਣੇ ਸੀਸ ਤੇ ਲੈ ਕੇ ਚਾਂਦਨੀ ਚੌਂਕ 'ਚ ਜਾ ਕੇ ਆਪਣਾ ਸੀਸ ਵਾਰਿਆ। ਜ਼ਾਲਮ ਦੀ ਤਲਵਾਰ ਜਿਹੜੀ ਹੈ ਇੰਨੀ ਖੁੰਢੀ ਹੋ ਗਈ, ਉਹ ਕੱਚੇ ਕਾਗਜ਼ ਨੂੰ ਨਾ ਕੱਟ ਸਕੀ, ਅਤੇ ਕੱਚੇ ਕਾਗਜ਼ ਨੂੰ ਨਾ ਕੱਟ ਸਕੀ, ਕੱਚੇ ਤਾਗੇ ਨੂੰ ਨਾ ਕੱਟ ਸਕੀ। ਆਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਜੋ ਤੇਗ ਵਾਹੁਣ ਲੱਗਾ, ਉਹਦੀ ਬਾਂਹ ਤੇ ਝਟਕਾ ਪਿਆ ਤੇ ਗੁਰੂ ਸਾਹਿਬ ਦਾ ਸੀਸ ਧੜ ਨਾਲ ਉੱਡ ਕੇ ਭਾਈ ਜੈਤੇ ਦੀ ਝੋਲੀ 'ਚ ਪਹਿਲਾਂ ਹੀ ਜਾ ਪਿਆ। ਇਹੀ ਜਿਹੀ ਕੁਰਬਾਨੀ ਗੁਰੂ ਸਾਹਿਬ ਜੀ ਨੇ ਕੀਤੀ। Guru_Gobind_Singh ਸਾਹਿਬ ਜੀ ਨੇ ਕਿਹਾ, ਠੀਕਰ ਫੋਰ ਦਲੀਪ ਸਿਰ ਪ੍ਰਭੁ ਕੀਓ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਜਿਨ੍ਹਾਂ ਨੇ ਆਪਣੇ ਸੀਸ ਰੂਪੀ ਠੀਕਰੇ ਨੂੰ ਇਹ ਔਰੰਗਜ਼ੇਬ ਦੇ ਸਿਰ ਭੰਨ ਕੇ ਵਾਹਿਗੁਰੂ ਦੀ ਪੁਰੀ ਸੱਚਖੰਡ 'ਚ ਗਏ। ਇਹੋ ਜਿਹਾ ਪਰਉਪਕਾਰ ਵਾਲਾ ਕੰਮ, ਭਾਵੇਂ ਹਿੰਦ ਵਾਸੀ ਲੋਕ ਗੁਰੂ ਸਾਹਿਬ ਦੇ ਉਪਕਾਰ ਤੋਂ ਅਕਿਰਤ ਕਣ ਹੋਣ, ਜਾਣਨ ਚਾਹੇ ਨਾ ਜਾਣਨ, ਪਰ ਗੁਰੂ ਸਾਹਿਬ ਵਰਗਾ ਇਹ ਪਰਉਪਕਾਰ ਕਿਸੇ ਨਹੀਂ ਦੁਨੀਆ 'ਚ ਆ ਕੇ ਕਰ। ਸੋ ਸਤਿਗੁਰੂ ਸੱਚੇ ਪਾਤਸ਼ਾਹ ਉਹ ਜੋ ਕੁਰਬਾਨੀ ਦਾ ਸਬਕ ਦੇਣ ਵਾਲੇ ਹਨ, ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ, ਸਿੱਖ ਸੰਗਤਾਂ ਤਾਂ ਹੀ ਕੁਰਬਾਨੀ ਕਰਦੀਆਂ, ਸਾਡੇ ਸਤਿਗੁਰੂ ਜੀ ਨੇ ਆਪ ਕੁਰਬਾਨੀਆਂ ਕੀਤੀਆਂ ਹਨ। ਇਸੇ ਕਰਕੇ ਸਾਧ ਸੰਗਤ ਜੀ, ਗੁਰਸਿੱਖ ਜਦੋਂ ਵੀ ਕੋਈ ਔਕੜ ਪੈਂਦੀ ਹੈ, ਆਪਣੇ ਆਪ ਨੂੰ ਕੁਰਬਾਨ ਕਰਨ ਵਾਸਤੇ ਤਿਆਰ ਹੋ ਜਾਂਦੇ। ਜੇ ਗੁਰੂ ਸੱਚੇ ਪਾਤਸ਼ਾਹ ਦੇ ਸਾਧਕ ਸਿੱਖ ਹੋਣ ਵਾਲੇ ਹੈ, ਉਹ ਚੌਜੀ ਪਾਤਸ਼ਾਹ ਨੌਵੇਂ ਪਾਤਸ਼ਾਹ ਜਿਨ ਪਰਉਪਕਾਰ ਕੀਤਾ ਹਿੰਦੁਸਤਾਨ ਦੀ ਰੱਖਿਆ ਵਾਸਤੇ, ਆਪਣਾ ਸੀਸ ਵਾਰਿਆ। ਬਾਬੇ ਬਕਾਲੇ 'ਚ ਉਸ ਵਕਤ ਮਹਾਰਾਜ ਬੈਠੇ ਹੈ। ਬਾਬੇ ਬਕਾਲੇ 'ਚ ਸਿੱਖਾਂ ਨੇ ਬੇਨਤੀ ਕੀਤੀ। ਇਹ ਸ਼ਬਦ ਜਿਹੜੇ ਤਿੰਨੇ ਹੈ ਬਾਬੇ ਬਕਾਲੇ ਵਿੱਚ ਸਿੱਖਾਂ ਦੀ ਬੇਨਤੀ ਸੁਣ ਕੇ ਮਹਾਰਾਜ ਨੇ ਉਚਾਰਨ ਕੀਤੇ ਹਨ। ਕਾਫੀ ਛੰਦ ਦਾ ਨਾਮ ਹੈ ਤਿਲੰਗ ਮਹੱਲਾ ਨਾਵਾਂ। ਨੌਵੇਂ ਪਾਤਸ਼ਾਹ ਤਿਲੰਗ ਰਾਗ ਵਿੱਚ ਉਚਾਰਨ ਕਰਦੇ ਹੈ। ਕਾਫੀ ਛੰਦ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਚੇਤਨਾ ਹੈ ਤਉ ਚੇਤ ਲੈ।
ਹੇ ਪੁਰਖ ਚੇਤਨਾ ਹੈ, ਜੇ ਕਰਕੇ ਤੇਰੇ ਚੇਤਨਾ ਯਾਦ ਹੈ ਕਿ ਨਹੀਂ? ਮਾਤਾ ਦੇ ਗਰਭ ਚ ਇਕਰਾਰ ਕੀਤਾ ਸੀ ਕਿ ਮੈਂ ਸਵਾਸ ਸਵਾਸ ਤੇਰਾ ਭਜਨ ਕਰਿਆ ਕਰੂੰ, ਉਹ ਇਕਰਾਰ ਕੀਤਾ ਤੇਰੇ ਚੇਤੇ ਹੈ ਕਿ ਨਹੀਂ? ਜੇ ਭਾਈ ਚੇਤੇ ਹੈ ਤਾਂ ਚੇਤ ਲੈ, ਉਸ ਪਰਮੇਸ਼ਰ ਨੂੰ ਯਾਦ ਕਰ। ਉਸ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦਵਾਰ। ਗੁਰਮੁਖਾਂ ਨੇ ਕਰਾਰਾਂ ਦੇ ਉੱਤੇ ਪਰਮੇਸ਼ਰ ਨੂੰ ਯਾਦ ਕੀਤਾ ਹੈ, ਇਸ ਕਰਕੇ ਮੁਕਤੀ ਦਾ ਦਵਾਰ ਸੰਸਾਰ ਤੋਂ ਪਾਉਂਦੇ ਹਨਗੇ ਗਿਆਨ। ਇਸੇ ਪ੍ਰਕਾਰ ਚੇਤਨਾ ਹੈ ਤਾਂ ਜੇ ਯਾਦ ਕਰਨਾ ਹੈ ਤਾਂ ਯਾਦ ਕਰ ਲੈ। ਸਮਾਂ ਹੁਣ ਤੇਰਾ ਹੈ ਚੇਤੇ ਕਰਨ ਦਾ। ਚੇਤਨਾ ਨਾਮ ਬੁੱਧੀ ਹੈ, ਜੇ ਤੇਰੇ ਅੰਦਰ ਅਕਲ ਹੈ, ਲਿਆਕਤ ਹੈ, ਤਾਂ ਵਾਹਿਗੁਰੂ ਨੂੰ ਚੇਤੇ ਕਰ ਲੈ। ਅਤੇ ਜੇ ਚੇਤੇ ਨਹੀਂ ਹੈ ਤਾਂ ਅਸੀਂ ਤੇਰੇ ਚੇਤੇ ਕਰਾ ਦਿੱਤਾ ਹੈ, ਹੁਣ ਚੇਤਨਾ ਕਰ ਲੈ। ਚੇਤਨਾ ਜੇ ਕਰਕੇ ਚੇਤਨ ਸੱਤਾ ਜਿਉਂਦਾ ਜਾਗਦਾ ਤਾਂ ਪਰਮੇਸ਼ਰ ਨੂੰ ਚੇਤੇ ਕਰ ਲੈ, ਜੇ ਮਰਿਆ ਹੋਇਆ ਤਾਂ ਤੈਨੂੰ ਕੀ ਕਹਿਣਾ ਹੈ। ਸੋ ਇਸ ਕਰਕੇ ਹੇ ਭਾਈ, ਜੇ ਤੇਰੇ ਅੰਦਰ ਚੇਤਨਤਾ ਹੈ, ਜੇ ਤੇਰੇ ਵਿੱਚ ਹੁਸ਼ਿਆਰੀ ਹੈ, ਤੇਰੇ ਅੰਦਰ ਜੇ ਕੋਈ ਅਕਲ ਹੈ, ਲਿਆਕਤ ਹੈ, ਤਾਂ ਵਾਹਿਗੁਰੂ ਨੂੰ ਚੇਤੇ ਕਰ ਲਾ।
ਨਿਸ ਦਿਨ ਮੈਂ ਪ੍ਰਾਨੀ,
ਕਿੰਨਾ ਚਿਰ ਚੇਤੇ ਕਰਾਂ? ਰਾਤ ਤੇ ਦਿਨ ਇਹ ਦੋ ਗਜ ਹਨਗੇ ਜਿਨ੍ਹਾਂ ਦੇ ਨਾਲ ਸਾਰੀ ਤੇਰੀ ਉਮਰ ਮਿਣੀ ਦੀ ਜਾ ਰਹੀ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਰਾਤ ਦਿਨ ਦੇ ਅਰਸੇ ਦੇ ਅੰਦਰ ਅੱਠੇ ਪਹਿਰ, ਆਠ ਪਹਿਰ ਜਿਸ ਬਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਜਿਹਨੂੰ ਅੱਠੇ ਪਹਿਰ ਮਹਾਰਾਜ ਭੁੱਲਦੇ ਨਹੀਂ, ਉਹਨਾਂ ਦੇ ਚਰਨੀ ਲਾ ਕੇ ਵੀ ਮੁਕਤ ਹੋ ਜਾਈਦਾ ਹੈ। ਸੋ ਐਸਾ ਗੁਣ ਹੈ ਰਾਤ ਦਿਨ ਚ ਹੇ ਪ੍ਰਾਣਾਧਾਰੀ ਜੀਵ, ਉਸ ਪਰਮੇਸ਼ਰ ਨੂੰ ਚੇਤੇ ਕਰ ਲੈ।
ਛਿਨ ਛਿਨ ਔਧ ਬਿਹਾਤ ਹੈ।
ਇਹ ਜਿਹੜਾ ਛਿਨ ਛਿਨ ਗੁਜ਼ਰਦਾ ਹੈ, ਘਟ ਸ਼ਬਦ ਕਿਉਂ ਦੋ ਖਿਨ ਗੁਜ਼ਰ ਜਾਂਦੇ ਵਿਆਕਰਨਾਂ ਦੇ ਕਥਨ ਅਨੁਸਾਰ ਅਤੇ ਨਿਆਇਕਾਂ ਦੇ ਮਤ ਅਨੁਸਾਰ ਪਿੱਪਲ ਦੇ ਪੱਤੇ ਵਿੱਚ ਦੀ ਸੂਈ ਛੇਤੀ ਦੇ ਕੇ ਪਾਰ ਕਰਦੀ ਹੈ ਤੇ ਚਾਰ ਖਿਣ ਗੁਜ਼ਰ ਜਾਂਦੇ ਹੈ। ਇੰਨੇ ਥੋੜ੍ਹੇ ਟਾਈਮ ਦਾ ਨਾਮ ਹੈ। ਕਿਉਂ ਛਿਨ ਛਿਨ ਕਾਲ 'ਚ ਤੇਰੀ ਰਤੀ ਰਤੀ ਕਾਲ 'ਚ ਔਰ ਜਿਹੜੀ ਉਮਰ ਹੈ ਇਹ ਬਿਹਾਤ ਗੁਜ਼ਰਦੀ ਜਾ ਰਹੀ ਹੈ।
ਫੂਟੈ ਘਟ ਜਿਉ ਪਾਨੀ,
ਜਿਵੇਂ ਫੁੱਟੇ ਹੋਏ ਘੜੇ 'ਚੋਂ ਪਾਣੀ ਸਾਰਾ ਸਰਬਦਾ ਜਾਂਦਾ, ਨਿਕਲਦਾ ਜਾਂਦਾ ਹੈ, ਇਉਂ ਭਾਈ ਤੂੰ ਫੁੱਟੇ ਘੜੇ ਦੀ ਨਿਆਈਂ ਤੇਰਾ ਜੀਵਨ ਹੈ। ਸੋ ਇਹ ਪਾਣੀ ਦੀ ਨਿਆਈਂ ਤੇਰੇ ਸਾਹ ਮੁੱਕਦੇ ਜਾ ਰਹੇ ਹਨ।
ਰਹਾਉ। ਹਰ ਗੁਣ ਕਾਹੇ ਨਾ ਗਾਵਹੀ,
ਇਹ ਭਾਈ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਕਿਸ ਵਾਸਤੇ ਨਹੀਂ ਪ੍ਰੇਮੀਆਂ ਤੂੰ ਗਾਉਂਦਾ ਹੈ?
ਮੂਰਖ ਅਗਿਆਨਾ।
ਤਾਂਹੀਏ ਭਾਈ ਵਿਵਹਾਰਾਂ ਵੱਲੋਂ ਵੀ ਮੂਰਖ ਹੈ, ਆਪਣੇ ਵਿਹਾਰ ਨੂੰ ਸਿੱਧ ਨਹੀਂ ਕਰਨਾ ਚਾਹੁੰਦਾ ਤੇ ਅਗਿਆਨ ਹੈ ਤੇਰੇ ਅੰਦਰ ਪਰਮਾਰਥ ਵੱਲੋਂ ਵੀ। ਫਿਰ ਪਰਮਾਰਥ ਵੱਲੋਂ ਵੀ ਅਗਿਆਤ ਅਤੇ ਮੂਰਖ, ਪਰੋਖ ਗਿਆਨ ਵੱਲੋਂ ਵੀ ਮੂਰਖ ਹੈ ਅਤੇ ਪਰਮਾਰਥ ਵੱਲੋਂ ਅਪਰੋਖ ਗਿਆਨ ਵੱਲੋਂ ਵੀ ਅਗਿਆਨੀ ਹੈ। ਅਵਰਨ ਦਾ ਪੜਦਾ ਪਿਆ ਹੋਇਆ ਹੈ। ਸੱਤ ਸ਼ਾਸਤਰਾਂ ਦੀ ਗਿਆਤ ਵੱਲੋਂ ਵੀ ਮੂਰਖ ਹੈ ਅਤੇ ਸਰੂਪ ਦੇ ਵਿਚਾਰ ਵੱਲੋਂ ਵੀ ਅਗਿਆਨੀ ਹੈ।
ਝੂਠੈ ਲਾਲਚ ਲਾਗ ਕੈ,
ਝੂਠੇ ਜੀਵਨ ਦੇ ਲਾਲਚ ਲਾ ਕੇ, ਝੂਠੇ ਪਦਾਰਥਾਂ ਦੇ ਲਾਲਚ ਲਾ ਕੇ, ਝੂਠੇ ਸੰਬੰਧੀਆਂ ਦੇ ਲਾਲਚ ਲਾ ਕੇ ਤੈਂ ਆਪਣੀ ਮੌਤ ਨੂੰ ਪਛਾਣਿਆ ਹੀ ਨਹੀਂ, ਮੌਤ ਨੂੰ ਭੁਲਾਈ ਬੈਠਾ ਹੈ।
ਨਹਿ ਮਰਨ ਪਛਾਨਾ। ਅਜਹੂ ਕਛ ਬਿਗਰਿਓ ਨਹੀਂ,
ਅਜੇ ਵੀ ਜਿਵੇਂ ਕਹਿੰਦੇ ਡੁੱਲਿਆਂ ਵੇਰਾਂ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚੱਕ ਕੇ ਪਾ ਲਈਏ। ਅਜੇ ਵੀ ਜਿੰਨਾ ਕੁ ਚਿਰ ਤੇਰੀ ਜ਼ਿੰਦਗੀ ਹੈ ਇਹਦੇ 'ਚ ਕੁਝ ਨਾ ਵਿਗੜਿਆ ਸਮਝ। ਜਿਵੇਂ ਕਿਸੇ ਆਦਮੀ ਦੇ ਹੱਥ ਵਿੱਚ ਲੱਜ ਹੋਵੇ, ਡੋਲ ਖੂਹ ਵਿੱਚ ਭਰਾਇਆ ਹੋਵੇ, ਜਿੰਨਾ ਚਿਰ ਹੱਥ ਵਿੱਚ ਲੱਜ ਪਕੜੀ ਹੈ ਜੇ ਕੁਝ ਨਾ ਵਿਗਾੜ ਸਮਝੇ, ਜੇ ਉਸ ਲੱਜ ਨੂੰ ਡੋਲ ਸਮੇਤ ਬਾਹਰ ਖਿੱਚ ਕੇ ਕੱਢ ਲਵੇ। ਇਸੇ ਪ੍ਰਕਾਰ ਜਿੰਨੀ ਬਾਕੀ ਦੀ ਜ਼ਿੰਦਗੀ ਰਹਿੰਦੀ ਹੈ ਇਹਦੇ 'ਚ ਵੀ ਅਜੇ ਕੁਝ ਵਿਗੜਿਆ ਨਹੀਂ ਹੈ ਪੁਰਖ ਤੇਰਾ।
ਜੋ ਪ੍ਰਭ ਗੁਣ ਗਾਵੈ।
ਪਰ ਸਫਾਈ ਤਾਂ ਹੈ, ਸਵਰਨਾ ਤਾਂ ਹੈ ਜੋ ਪੁਰਸ਼ ਵਾਹਿਗੁਰੂ ਦੇ ਗੁਣਾਂ ਨੂੰ ਗਾਵੇ, ਉਹਦਾ ਸਮਝੋ ਅਜੇ ਜਿੰਨਾ ਚਿਰ ਜ਼ਿੰਦਗੀ ਹੱਥ 'ਚ ਹੈ ਕੁਝ ਨਹੀਂ ਵਿਗੜਿਆ, ਸਵਾਰ ਸਕਦਾ ਆਪਣੇ ਆਪ ਨੂੰ।
ਕਹੋ ਨਾਨਕ ਤੇ ਭਜਨ ਤੇ,
ਸਤਿਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਤਿਸ ਵਾਹਿਗੁਰੂ ਦੇ ਭਜਨ Simran ਕਰਨੇ ਕਰਕੇ, ਭਜਨ ਉਧਰ ਹਿੰਦੁਸਤਾਨ ਦੇ ਅੰਦਰ ਭਜਨ Kirtan ਨੂੰ ਕਹਿੰਦੇ ਹਨ, ਉਸ ਦੇ ਭਜਨ ਤੇ Kirtan ਤੇ ਨਿਰਭਉ ਕਰਨ ਵਾਲਾ ਜੋ ਪਰਮੇਸ਼ਰ ਹੈ ਉਸ ਦੀ ਪਦਵੀ ਨੂੰ ਪਾ ਸਕਦਾ ਹੈ।
ਨਿਰਭੈ ਪਦ ਪਾਵੈ।
ਨਿਰਭੈਤਾ ਜਿਸ ਵਿੱਚ ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ, ਜਿਸ ਨੂੰ ਕਾਲ ਪੋ ਨਹੀਂ ਸਕਦਾ, ਉਹ ਨਿਰਭੈ ਪਦ ਹੈ, ਉਸ ਨੂੰ ਪਾ ਲੈਂਦਾ ਹੈ।